ਹਾਏ, ਪਤਾ ਨਹੀਂ ਹੁਣ ਕੀ ਬੋਲਣਾ ਇਹਨਾਂ ਨੇ ਆਣ ਕੇ।
ਦਾਦੀ ਅੰਮਾ,
ਕੀ ਆ ਪੁੱਤ?
ਬੱਤੀ ਕਾਹਤੋਂ ਬੰਦ ਕੀਤੀ ਤੁਸੀਂ?
ਬੱਤੀ ਪੁੱਤ ਰਹਿਣ ਦੇ ਬੰਦ ਹੀ। ਹਾਏ, ਮੇਰੀ ਧੀ ਕਿੰਨੀ ਸੋਹਣੀ ਨੀ ਮੇਰਾ ਪੁੱਤ।
ਤੁਸੀਂ ਕਿੱਥੇ ਚਲ ਗਏ ਸੀਗੇ? ਸਾਰੇ ਤੁਹਾਨੂੰ ਲੱਭਦੇ ਫਿਰਨ ਡੇ ਸੀਗੇ।
ਪੁੱਤ ਲੱਭਦੇ ਸੀ ਮਗਰੋਂ?
ਹਾਂ, ਸਾਰੇ ਲੱਭਣ ਡੇ ਸੀ, ਤਾਂ ਪਾਪਾ ਤਾਂ ਮੰਮਾ ਤੇ ਮੰਮਾ।
ਪੁੱਤ, ਜੀਂਦਿਆਂ ਨੂੰ ਤੇ ਇੱਥੇ ਸਾਨੂੰ ਘਰ ਬੈਠਿਆਂ ਨੂੰ ਤੇ ਕੋਈ ਪੁੱਛਦਾ ਨਹੀਂਗਾ, ਤੇ ਜੇ ਅਸੀਂ ਘਰੋਂ ਬਾਹਰ ਚੱਲ ਗਏ ਤੇ ਸਾਨੂੰ ਲੱਭਦੇ ਫਿਰਦੇ ਸੀਗੇ।
ਹਾਂ, ਲੱਭਣ ਡੇ ਸੀਗੇ, ਪਰ ਤੁਸੀਂ ਕਾਹਤੋਂ ਗਏ ਸੀਗੇ?
ਪੁੱਤ, ਅਸੀਂ ਓਦਾਂ ਹੀ ਚੱਲ ਗਏ ਸੀ ਵੀ ਗੁਰਦੁਆਰੇ ਮੱਥਾ ਟੇਕ ਆਈਏ। ਬੱਤੀ ਬੰਦ ਕਰ ਦੇ ਪੁੱਤ, ਬੱਤੀ ਬੰਦ ਕਰ ਦੇ।
ਰਹਿਣ ਦੇ, ਰਹਿਣ ਦੇ, ਬੱਤੀਆਂ ਨਹੀਂ ਬੰਦ ਕਰਨ ਦੀ ਲੋੜ ਹੈਗੀ ਕੋਈ।
ਦਾਦੀ ਅੰਮਾ ਨੇ ਸੌਣਾ ਵਾ।
ਚੱਲ ਸਮਰੀਤ ਉਧਰ।
ਨਾ ਤੈਨੂੰ ਜ਼ਿਆਦਾ ਫਿਕਰ ਆ, ਚੱਲ ਬਾਹਰ, ਵੱਡਿਆਂ ਚ ਨਹੀਂ ਬੋਲੀਦਾ।
ਤੈਨੂੰ ਆਹੋ ਚੱਲ, ਕੁੰਡਾ ਮਾਰ ਲੋ।
ਹਾਏ ਰੱਬਾ।
ਨਾ ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਤੇ ਹੀ ਇੱਥੇ ਪ੍ਰੈਸ ਟੇਬਲ ਭਰਿਆ, ਗੋਡੇ ਗੋਡੇ ਕੱਪੜੇ। ਮੈਂ ਮੈਨੂੰ ਤੇ ਸਮਝ ਨਹੀਂ ਲੱਗਦੀ, ਕੁੜੀ ਨੂੰ ਵੀ ਪੜਾਉਣਾ ਹੁੰਦਾ, ਮੁੰਡੇ ਨੂੰ ਵੀ ਪੜਾਉਣਾ ਹੁੰਦਾ। ਆਵੇ ਕਿੱਲੀਆਂ ਮੇਰੀਆਂ ਭਰੀਆਂ ਪਈਆਂ ਕੱਪੜਿਆਂ ਨਾਲ। ਮੈਂ ਤੇ ਜਿਉਂ ਕੱਪੜੇ ਜੋੜਨ ਲੱਗੀ, ਜੇ ਮੈਂ ਕੋਈ ਇਦਾਂ ਦਾ ਕੰਮ ਕਰਨ ਲੱਗਦੀ ਆ ਤੇ ਇਹ ਆਪਣਾ ਕੋਈ ਨਾ ਕੋਈ ਘਾਰਾ ਕਰ ਜਾਂਦੀ। ਹੁਣ ਮੈਂ ਦੱਸ ਕੀ ਕਰਾਂ?
ਮੂੰਹ ਕਾਹਤੋਂ ਲੁਕਾਉਣ ਦੀ ਲੋੜ ਨਹੀਂ ਆ ਹੁਣ ਐਡੀ। ਜੋ ਤੁਸੀਂ ਕਰਨਾ ਸੀ ਨਾ ਉਹ ਕਰਤਾ ਵਾ। ਬਹੁਤ ਸੋਹਣੀ ਗੱਲ ਕੀਤੀ ਆ। ਆਹ ਜਿਹੜੇ ਸਿਰ ਦੇ ਵਿੱਚ ਨਾ ਚੰਗੀ ਤਰ੍ਹਾਂ ਸਵਾਹ ਪਾਤੀ ਸਾਡੇ 'ਚ। ਜੇ ਹੋਰ ਕੋਈ ਹੁੰਦਾ ਮਨਜੋਤ ਦੇ ਥਾਂ ਤੇ ਚੰਗਾ ਸਾਡਾ ਪਾਜ ਕੱਢਦਾ ਸਾਰੇ ਪਿੰਡ ਦੇ ਵਿੱਚ।
ਅੱਜ ਕੱਲ ਤੇ ਵੀਡੀਓ ਦਾ ਜ਼ਮਾਨਾ, ਲੋਕਾਂ ਨੇ ਵੀਡੀਓ ਬਣਾ ਕੇ ਤੇ ਵਾਇਰਲ ਕਰ ਦੇਣੀ, ਹੋਰ ਨਹੀਂ ਕੁਛ ਤੇ ਅਸੀਂ ਆਪਣੀ ਇੱਜ਼ਤ ਦੇ ਬਣਾਉਣ ਦੀ ਖਾਤਰ ਉਹਨਾਂ ਦੀਆਂ ਮ- ਤਰਲੇ ਕੱਢਣੇ ਸੀ ਤੇ ਅਗਲਿਆਂ ਨੇ ਸਾਡੇ ਕੋਲ ਪੈਸੇ ਮੰਗਣੇ ਸੀਗੇ। ਪੈਸੇ ਤੇ ਅੱਗੇ ਓਨੇ ਕੁ ਵਾ।
ਨਾ ਕਾਹਦੀ ਤੰਗੀ ਹੈ ਤੁਹਾਨੂੰ, ਮੈਨੂੰ ਇਹ ਦੱਸੋ ਪਹਿਲਾਂ। ਲੰਗਰ ਨਹੀਂ ਮਿਲਦਾ ਕਿ ਚਾਹ ਨਹੀਂ ਮਿਲਦੀ?
ਹਾਏ ਨੀ ਕੀ ਰੌਲਾ ਪਾਤਾ ਵਾ, ਕਿਸੇ ਨੇ ਗੁਰੂ ਘਰ ਵੀ ਨਹੀਂ ਜਾਣਾ?
ਗੁਰੂ ਘਰ ਜਾਣਾ ਵਾ।
ਨੀ ਕਿਸੇ ਨੇ ਮੱਥਾ ਟੇਕਣ ਵੀ ਨਹੀਂ ਜਾਣਾ?
ਮੰਮੀ ਚੁੱਪ ਕਰ ਜਾ।
ਤੁਹਾਡੀਆਂ ਤੇ ਗੱਡੀਆਂ ਸਭ ਕੁਛ, ਤੁਸੀਂ ਕਿਤੇ ਕਦੀ ਸਾਨੂੰ ਆਖਿਆ ਹੀ ਨਹੀਂ ਤੁਹਾਨੂੰ ਮੱਥਾ ਟਿਕਾ ਲਿਆਈਏ।
ਬਹਾਨੇ ਤੂੰ ਮੱਥੇ ਤੇ ਲਾਉਣ ਡਈ ਆ ਤੇ ਹੋਰ ਨੂੰ ਫੁਰਨ ਹੋਣ ਨੂੰ ਫਿਰਨ ਡਈ ਹਾਂ। ਪਾਜ ਕੱਢਦੀ ਫਿਰਦੀ।
ਨਾ ਜਵਾਨੀ ਬਾਰੇ ਤੇ ਦੌੜਦਾ ਕੋਈ ਚੰਗਾ ਲੱਗੂਗਾ ਵੀ ਅਸੀਂ ਜੀਵਨ ਬਤੀਤ ਕਰਨਾ, ਬੁੱਢੇ ਬਾਰੇ ਵੇਖ ਲੈ ਕੀ ਕਰਦੇ ਫਿਰਦੇ।
ਓਹੋ, ਕੀ ਮਾੜਾ ਕਰ ਦਿੱਤਾ ਤੁਹਾਡਾ, ਦੱਸੋ ਤੇ ਸਹੀ ਇੱਕ ਵਾਰ।
ਜੇ ਨਹੀਂ ਤੈਨੂੰ ਅਸੀਂ ਚੰਗੇ ਲੱਗਦੇ, ਅਸੀਂ ਚੱਲ ਜਾਂਦੇ ਆ ਇੱਥੋਂ ਤੇ ਤੁਸੀਂ ਰਹੋ ਦੋਵੇਂ ਜਣੇ, ਰਾਜ ਕਰੋ ਇੱਥੇ ਬਹਿ ਕੇ।
ਨੀ ਭੈਣਾ, ਗੁਰਦੁਆਰੇ ਗਏ ਹਾਂ, ਕਿੱਥੇ ਗਏ ਹਾਂ ਆਪਾਂ?
ਗੁਰਦੁਆਰੇ ਮਾਤਾ ਕਿਹੜੀ ਨੀਤ ਨਾਲ ਗਈ ਸੀ, ਇਹ ਵੀ ਮੈਨੂੰ ਦੱਸ ਦੇ ਜਰਾ ਕੁ। ਕਿਹੜੀ ਨੀਤ ਨਾਲ ਗਈ ਆ? ਲੋਕੀ ਤੇ ਮੁਰਾਦਾਂ ਮੰਗਣ ਜਾਂਦੇ, ਝੋਲੀਆਂ ਅੱਡਦੇ ਆ, ਤੁਸੀਂ ਤੇ ਦੋਵੇਂ ਜੀ ਭੱਜ ਗਏ। ਹੁਣ ਤੇਰੇ ਗੋੜੇ ਗੋੜੇ ਭਾਪੇ ਨੇ ਨਰਕ ਵਾਲੇ ਕੱਪੜੇ ਪਾਏ ਸੀ, ਏਦਾਂ ਚੰਗੀ ਲੱਗਦੀ ਆ? ਤੇ ਫੇਰ ਤੇਰਾ ਮਾੜਾ ਮੋਟਾ ਚੰਗਾ, ਉਹ ਜਿਸ ਤਰ੍ਹਾਂ ਉੱਥੋਂ ਉੱਠਿਆ ਉਸ ਤਰ੍ਹਾਂ ਤੇਰੇ ਨਾਲ ਤੁਰ ਪਿਆ। ਮੱਥਾ ਟੇਕਣ ਗਏ ਸੀ ਤੁਸੀਂ?
ਤੇ ਕਿੱਥੇ ਗਏ ਸੀ ਹੋਰ ਦੱਸਦੇ ਮਨਪ੍ਰੀਤ, ਮੈਂ ਆਖਿਆ ਗੁਰਦੁਆਰੇ ਗਏ ਹਾਂ।
ਹੱਦ ਹੋ ਗਈ ਆ।
ਤੇ ਗੁਰਦੁਆਰੇ ਕੋਈ ਰਿਸ਼ਤੇਦਾਰ ਟੱਕਰ ਜਾਂਦਾ ਤੇ ਇਹਨਾਂ ਨੇ ਉਹਨਾਂ ਨੂੰ ਕੱਲੀਆਂ ਕੱਲੀਆਂ ਗੱਲਾਂ ਦੱਸਣੀਆਂ, ਅਗਲੇ ਆਪਣੇ ਘਰ ਦੀ ਇੱਕ ਦੱਸ ਕੇ ਤੇ ਇਹਨਾਂ ਕੋਲ ਸਾਰੀਆਂ ਸੁਣ ਲੈਣੀਆਂ ਸੀਗੀਆਂ।
ਚੱਲ ਮੰਮੀ, ਮੈਂ ਮੰਨਦੀ ਆ ਵੀ ਗੁਰਦੁਆਰੇ ਗਈ ਸੀ, ਜਿਹੜੀਆਂ ਤੂੰ ਕੋਈ ਹੋਰ ਸਮਝ ਕੇ ਮਨਜੋਤ ਨੂੰ ਇੰਨੀਆਂ ਗੱਲਾਂ ਕੀਤੀਆਂ, ਜੇ ਹੋਰ ਕੋਈ ਹੁੰਦਾ ਤੇ ਉਹਨੂੰ ਵੀ ਇੰਨੀਆਂ ਦੱਸਣੀਆਂ ਨਾ, ਉਹਨੇ ਤੇ ਮੂੰਹ ਢੱਕਿਆ ਸੀ। ਹਾਂ, ਇੱਥੋਂ ਪਤਾ ਲੱਗਦਾ ਤੁਹਾਡੀ ਨੀਤ ਦਾ ਵੀ ਤੁਸੀਂ ਕਿੰਨਾ ਕੁ ਸਾਨੂੰ ਚੰਗਾ ਜਾਣਦੇ ਜੇ।
ਅਗਲਿਆਂ ਨੇ ਕਹਿਣਾ ਸੀਗਾ ਪਤਾ ਨਹੀਂ ਕਿੱਡੇ ਕੁ ਨਹੁੰ ਪੁੱਤ ਇਹਨਾਂ ਤੇ ਜੁਰਮ ਕਰਨ ਡੇ ਆ।
ਮੇਰੀ ਗੱਲ ਸੁਣ, ਹੁਣ ਕਰਨਾ ਤਾਂ ਤੂੰ ਗੁੱਸਾ ਹੀ ਆ। ਆ ਦੋ ਦਿਨ ਮਾਤਾ ਦੀ ਰੋਟੀ ਬੰਦ ਕਰ ਦੇ, ਸਾਰੀ ਅਗਲ ਟਿਕਾਣੇ ਆ ਜਾਣੀ ਆ, ਵੇਖੀ ਸਹੀ। ਜਿਹੜੀਆਂ ਚੋਪੜੀਆਂ ਮਿਲਦੀਆਂ ਨਾ, ਉਹ ਜਿੱਦਣ ਮਿਲਣੋਂ ਹਟ ਗਈਆਂ ਆਪੇ ਲੱਗ ਜਾਣਾ ਪਤਾ, ਜੋ ਸਰੀਰ ਕੰਬ ਕੰਬ ਕੀਤਾ ਨਾ ਇਹਦਾ।
ਮੈਨੂੰ ਨਾ ਦਿਓ ਰੋਟੀਆਂ, ਆਪਣੇ ਪਿਓ ਨੂੰ ਜ਼ਰੂਰ ਦੋ ਰੋਟੀਆਂ ਦੇ ਦਿਓ, ਉਹਨੇ ਬੜੀ ਕਮਾਈ ਕੀਤੀ ਇਸ ਘਰ ਦੇ ਵਿੱਚ।
ਆਹੋ, ਤੇਰੀਆਂ ਤੇ ਬੰਦ ਕਰਤੀਆਂ, ਕਹਿਣ ਨਹੀਂ ਬੰਦ ਹੋ ਗਈਆਂ ਕਿ ਜਾਨ ਛੱਡਣੀ ਆ।
ਮੈਨੂੰ ਨਾ ਦਿਓ ਰੋਟੀਆਂ, ਮੈਂ ਨਹੀਂ ਖਾਂਦੀ।
ਆਹੋ, ਗੱਲ ਮੁੱਕਦੀ ਆ ਵੀ ਇਹਨਾਂ ਨੇ ਨਹੀਂ ਸੁਧਰਨਾ।
ਸੁਧਰਨਾ ਚਾਹੇ ਨਹੀਂ ਸੁਧਰਨਾ, ਮਾਤਾ ਅੱਜ ਦੇ ਪੈਰ ਪੁੱਟ ਲਿਆ ਘਰੋਂ ਤੇ ਗਾਂਹ ਪੈਰ ਪੁੱਟ ਕੇ ਦਿਖਾਈ, ਫੇਰ ਤੈਨੂੰ ਦੱਸਾਂਗੇ ਪਤਾ ਵੀ ਪੈਰ ਕਿੱਦਾਂ ਪੁੱਟੀ ਦਾ ਘਰੋਂ।
ਹਾਏ ਕਿਸੇ ਨੂੰ
ਜਲੂਸ ਕੱਢਣ ਨੂੰ ਤੂੰ ਹੀ ਹੁੰਨੀ ਆ ਬਸ ਗਾੜੀ ਗਾੜੀ।
ਵੀ ਕਿਸੇ ਨੂੰ ਕੀ ਦੱਸਾਂਗੇ ਵੀ ਅਸੀਂ ਆਪਣੇ ਸੱਸ ਸਹੁਰੇ ਤੇ ਹੀ ਇੰਨੇ ਤੰਗ ਵਾਂ।
ਉਹ ਲੋਕੀ ਨੋਹਾਂ ਤੋਂ ਤੰਗ ਹੁੰਦੇ, ਆਪਣੇ ਬੱਚਿਆਂ ਤੋਂ ਤੰਗ ਹੁੰਦੇ, ਉਹ ਤੁਸੀਂ ਸਾਨੂੰ ਸਾਦੀ ਜਾਂਦੇ ਜੇ। ਉਹ ਹੁਣ ਤੇ ਟਿਕ ਜੋ, ਜਵਾਨੀ ਵਾਲੇ ਤੇ ਤੁਸੀਂ ਟਿਕੇ ਨਹੀਂ। ਆਂਦੇ ਸਾਡੀ ਹੱਡੀਆਂ 'ਚ ਜ਼ੋਰ ਨਹੀਂ ਤੇ ਦਿਮਾਗ 'ਚ ਤੇ ਜ਼ੋਰ ਹੈਗਾ ਨਾ। ਆਹੋ ਦਿਮਾਗ ਹੀ ਲਾਇਆ ਮਾਤਾ, ਤੇਰਾ ਦਿਮਾਗ ਹੈ ਜਿਹੜਾ ਬੁੱਢੇ ਨੂੰ ਨਾਲੇ ਡਾਕੇ ਲੈ ਗਈ ਆ। ਹੁਣ ਵੇਹਨੀ ਕੀ ਇਹਦੇ ਮੂੰਹ ਵੱਲ, ਆ ਪੱਖਾ ਬੰਦ ਕਰ, ਬੱਤੀ ਭਾਵੇਂ ਚਾਲੂ ਰਹਿਣ ਦੇ। ਅੱਜ ਜਿੰਨਾ ਚਿਰ ਦਿਨ ਵਾ ਨਾ ਉਹਨਾਂ ਚਿਰ ਆਹ ਬੂਹਾ ਬੰਦ ਰੱਖ, ਤੇ ਜਦੋਂ ਰਾਤ ਪਊਗੀ ਤੇ ਮੇਨ ਬੂਹੇ ਨੂੰ ਤਾਲਾ ਲਾ ਦੀ। ਕੋਈ ਭਰੋਸਾ ਨਹੀਂ ਇਹਦਾ ਜਿੰਨਾ ਇਹਨਾਂ ਦੀ ਸਕੀਮਾਂ ਲਾਈਆਂ ਵਾ।
ਸਹੀ ਗੱਲ ਆ, ਅੱਗੇ ਤੇ ਮੈਂ ਉਹਦੇ ਵਿੱਚ ਚਾਬੀਆਂ ਰਹਿਣ ਦਿੰਦੀ ਸੀਗੀ, ਹੁਣ ਨਾ ਮੈਂ ਚਾਬੀਆਂ ਛੱਡੀਆਂ ਉਹਦੇ ਵਿੱਚ। ਹੁਣ ਤੇ ਮੈਂ ਆਪਣੇ ਸਿਰਹਾਣੇ ਥੱਲੇ ਰੱਖ ਕੇ ਤੇ ਫਿਰ ਮੈਂ ਸੌਂਗੀ ਚੁੰਨੀ ਪੱਲੇ ਬੰਨ ਕੇ ਉਹ ਵੀ।
ਹੱਦ ਹੋ ਗਈ ਆ। ਜਾਈ ਹੁਣ ਮਾਤਾ, ਫੇਰ ਤੈਨੂੰ ਦੱਸੂ ਪਤਾ।
ਆਹੋ, ਪੱਖਾ ਤੇ ਓਦਾਂ ਵੀ ਬੰਦ ਕਰਨਾ ਹੀ ਪੈਣਾ ਵਾ। ਹੁਣ ਤੇ ਓਦਾਂ ਹੀ ਗੋਡੇ ਗਿੱਟੇ ਦੁਖਣੇ ਆ, ਇੰਨਾ ਪੈਂਡਾ ਕਰਕੇ ਗਈ ਸੀ, ਏਸੀ ਚ ਵਾਲੀ ਗੱਡੀ 'ਚ ਬਹਿ ਕੇ ਆਈ ਆ।
ਨੀ ਛਿੱਤਰ ਹੀ ਮਾਰ ਲੋ ਮੇਰੇ ਸਿਰ 'ਚ, ਇੰਨੀਆਂ ਜਿਹੜੀਆਂ ਗੱਲਾਂ ਕੀਤੀਆਂ ਨਾ, ਛਿੱਤਰ ਮਾਰੋ।
ਮਾਰ ਤੇ ਆਏ ਆ ਤੁਸੀਂ ਸਾਡੇ। ਆਹੋ, ਉਹ ਤੇ ਸ਼ੁਕਰ ਕਰ ਮਨਜੋਤ ਨੇ ਸੁਣਿਆ ਵਾ, ਨਹੀਂ ਤੇ ਵੱਜੇ ਸੀਗੇ ਸਾਡੇ ਤੇ ਚਿੱਕੜ ਨਾ ਭੇਂ ਭੇਂ ਕੇ।
ਰੋ ਰੋ ਕੇ ਸੱਚੀ ਹੋ ਜਾਂਦੀ ਹੈ।
ਹਾਏ ਨੀ, ਸੱਚੀ ਕੁੰਡਾ ਮਾਰ ਗਈ ਆ। ਕਿੱਦਾਂ ਮਿਰਚਾਂ ਲੱਗੀਆਂ ਆਪ ਇਹਨਾਂ ਨੂੰ। ਜਦੋਂ ਅਸੀਂ ਸੜ ਸੜ ਮਰਦੇ ਆ, ਉਦੋਂ ਸਾਨੂੰ ਕੋਈ ਨਹੀਂ ਵੇਖਦਾ। ਆਹ ਵੇਖ ਜਿਹੜੀ ਬਲਜੀਤ ਵਾ, ਆਂਦੇ ਹੁੰਦੇ ਆ ਜਾਤ ਕੀ ਆ ਚੱਠੇ, ਖਾਣ ਪੀਣ ਨੂੰ ਵੱਖੋ ਵੱਖੀ, ਲੜਨ ਘੋਲਣ ਨੂੰ ਇਕੱਠੇ। Manpreet ਨਾਲੋਂ ਜ਼ਿਆਦੀਆਂ ਗੱਲਾਂ ਕਰਕੇ ਗਈ ਆ। ਬਲਜੀਤ, ਮੈਂ ਤੈਨੂੰ ਬਦਸੀਸਾਂ ਨਹੀਂ ਦਿੰਦੀ, ਪਰ ਤੂੰ ਮੇਰਾ ਫੱਕਾ ਨਹੀਂ ਛੱਡਿਆ। ਕੋਈ ਗੱਲ ਨਹੀਂ, ਮੈਂ ਏਦਾਂ ਹੀ ਸੌ ਜਾਣਾ।
ਅੱਜ ਦਾ ਦਿਨ ਨਾ ਕਿਤੇ ਕੱਲ ਵਰਗਾ ਚੜੇ। ਕੱਲ ਤੇ ਕਿਤੇ ਮਾਈ ਬੁੱਢੇ ਨੇ ਖਪਾ ਕੇ ਰੱਖਤਾ। ਅੱਜ ਤੇ ਮੈਂ ਨਾ ਏਦਾਂ ਇਹਨਾਂ ਤੇ ਨਿਗਰਾਨੀ ਰੱਖਣੀ ਜਿੱਦਾਂ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਇਹਨਾਂ ਤੇ। ਓਦਾਂ ਨੀ ਸੂਤਰ ਆਉਣਾ ਇਹਨਾਂ ਨੇ।
ਉਹ ਵਿੱਚ ਬੁਢਾਪੇ ਲੋੜ ਪੈਂਦੀ ਆ ਹੋ ਪੁੱਤ ਦੇ ਕੰਧੇ ਦੀ। ਸਮਾਂ ਇੱਕ ਐਸੀ ਚੀਜ਼ ਓਏ, ਪਰਖ ਕਰਾ ਦੇ ਬੰਦੇ ਦੀ। ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਸਿਆਣਿਆਂ ਦੀਆਂ ਸੱਚੀਆਂ ਗੱਲਾਂ ਬਈ, ਪੁੱਤ ਦੀ ਪਰਖ ਉਦੋਂ ਹੀ ਆਉਂਦੀ ਜਦੋਂ ਵਿਆਹਿਆ ਜਾਂਦਾ। ਪਹਿਲਾਂ ਤੇ ਬੜਾ ਕਹਿੰਦੇ ਆ ਮੇਰਾ ਪਿਓ, ਮੇਰੀ ਮਾਂ, ਜਦੋਂ ਵਿਆਹੇ ਜਾਂਦੇ ਉਦੋਂ ਨਹੀਂ ਕੋਈ ਪੁੱਛਦਾ ਮੁੜ ਕੇ, ਉਦੋਂ ਤੇ ਉਹਨਾਂ ਮਾਵਾਂ ਦੇ ਹੀ ਬਣ ਜਾਂਦੇ ਆ। ਫਿਰ ਕੀ ਕਰਨਾ, ਆਹ ਕਰਮਾਂ ਵਾਲਿਓ ਖਾ ਲਓ ਪੱਠੇ ਤੁਸੀਂ। ਉਹ ਇੱਕ ਬੱਜੀ ਕਿਤੇ ਧਿਆਨ ਹੀ ਨਹੀਂ ਦਿੰਦੇ, ਵੇਖ ਕਿੰਨਾ ਲੰਮਾ ਰੱਸਾ ਕੀਤਾ, ਕਿਤੇ ਬਈ ਮਾਰੂ ਨੂੰ।
ਬਾਪੂ ਕੀ ਗੱਲਾਂ ਕਰੀ ਜਾਂਦਾ ਕੱਲਾ?
ਓਏ ਉਹਦਾ ਇੰਨਾ ਲੰਮਾ ਰੱਸਾ ਕਰ ਦਿੱਤਾ, ਐਵੇਂ ਬਈ ਤੇ ਮਹੀਂ ਲੱਗ ਗਿਆ, ਉਹ ਮਹੀਂ ਮਾਰੂਗੀ ਉਹਨੂੰ, ਸੱਟ ਲਾ ਦੂ।
ਨਹੀਂ ਮਾਰਦੀ।
ਤੇ ਮੈਂ ਤੈਨੂੰ ਇੱਕ ਗੱਲ ਕਰਨ ਆਇਆ ਹਾਂ।
ਹਾਂ। ਹੁਣ ਕੀ ਗੱਲ ਕਰਨੀ ਹੈ?
ਆੜਾ ਕੱਲ ਲੋੜਾ ਮਾਰਿਆ ਨਾ ਤੁਸੀਂ, ਰੱਬ ਦਾ ਵਾਸਤਾ ਸਾਡੇ ਵੀ ਚਿੱਟੇ ਹੁੰਦੇ ਆ ਹੁਣ।
ਉਹ ਮੈਨੂੰ ਦੱਸੋ ਅਸੀਂ ਕੀਤਾ ਕੀ ਆ? ਕੀ ਅਸੀਂ ਪਾਪ ਕਰਤਾ?
ਕੱਲ ਕੀ ਨੀ ਕੀਤਾ ਤੁਸੀਂ? ਉਹ ਸਿਰ ਸਵਾਹ ਪਾ ਦੇਣ ਲੱਗੇ ਤੁਸੀਂ ਸਾਡੇ।
ਉਹ ਅਸੀਂ ਤੇ ਗੁਰਦੁਆਰੇ ਹੀ ਚੱਲੇ ਸੀ ਕਿਤੇ, ਹੋਰ ਅਸੀਂ ਕੀ ਕਰਨਾ ਸੀ?
ਆਹ ਗੁਰਦੁਆਰੇ ਚੱਲੇ ਸੀ ਤੇ ਜਾਣਾ ਬੰਦਾ ਦੱਸ ਕੇ ਜਾਂਦਾ, ਤੈਨੂੰ ਖੜਦੇ ਗੱਡੀ 'ਚ ਭਾਲ ਕੇ।
ਹਾਂ, ਉਹ ਜਦੋਂ ਬੰਦੇ ਦੀ ਪੁੱਛ ਪੜਤਾਲ ਨਾ ਨਾ ਹੋਵੇ ਕੋਈ, ਉਹਨੇ ਕੋਈ ਨਾ ਕੋਈ ਹੀਲਾ ਵਸੀਲਾ ਤੇ ਕਰਨਾ ਹੀ ਆ ਨਾ ਪੁੱਤ। ਹੈਂ,
ਬਾਪੂ ਕੀ ਨੀ ਤੇਰੀ ਪੁੱਛ ਪੜਤਾਲ ਹੋਣੀ, ਸਭ ਕੁਝ ਤੈਨੂੰ ਮਿਲਦਾ।
ਆ ਮਿਲਦਾ। ਓਏ ਅਸੀਂ ਸਾਰੀ ਉਮਰ ਇਕੱਠੇ ਰਹੇ, ਬੁਢਾਪੇ ਜਾਣ ਕੇ ਸਾਡੇ ਵਿਛੋੜੇ ਪਾਤੇ ਤੁਸੀਂ, ਨਾ ਹੀ ਕਿਸੇ ਨਾਲ ਗੱਲ ਕਰ ਸਕਦੇ। ਅਸੀਂ ਦੋਵੇਂ ਜੀ ਗੱਲ ਵੀ ਨਹੀਂ ਕਰਨ ਜੋਗੇ ਹੋਏ। ਹੈਂ, ਤੁਸੀਂ ਨਹੀਂ ਕਿਤੇ ਆਪਣੇ ਘਰ ਦੀਆਂ ਨਾਲ ਗੱਲਾਂ ਕਰਦੇ।
ਤੇ ਬਾਪੂ ਵਿਛੋੜੇ ਆਪਣੇ ਕਰਤੱਬੀ ਪਏ ਤੁਹਾਡੇ, ਉਦੋਂ ਚੁੱਕਣਾ ਹੀ ਦਈ ਜਾਂਦੇ ਇੱਕ ਦੂਜੇ ਨੂੰ ਗੱਲਾਂ ਕਰ ਕਰਕੇ, ਕਦੀ ਨਿੱਕੇ ਨੂੰ ਕਦੀ ਮੈਨੂੰ, ਫੇਰ ਵਿਛੋੜੇ ਲੜੇ ਪੈਣੇ ਸੀ।
ਹਾਂ, ਪਰ ਜਦੋਂ ਅਸੀਂ ਕੋਈ ਸੱਚੀਆਂ ਗੱਲਾਂ ਕਰਦੇ ਆ ਨਾ, ਤਾਂ ਤੁਹਾਨੂੰ ਚੁੱਕਣਾ ਲੱਗਦੀਆਂ ਵਾ।
ਆਹੋ ਤੁਹਾਡੀਆਂ ਸੱਚੀਆਂ ਹੀ ਗੱਲਾਂ, ਜਿਹੜਾ ਤੁਸੀਂ ਕਹਿੰਦੇ ਸੱਚ ਵਾ, ਤੇ ਜੇ ਅਸੀਂ ਕਹਦੇ ਝੂਠ ਹੋ ਜਾਂਦੀ ਆ।
ਹੈਂ, ਉਹ ਜੇ ਅਸੀਂ ਮਰਨ ਹੀ ਲੱਗੇ ਸੀ ਤੇ ਫਿਰ ਸਾਨੂੰ ਮਰ ਲੈਣ ਦਿੰਦੇ। ਉਹ ਮੁੰਡੇ ਨੇ ਵੀ ਕਿੰਨਾ ਸਾਡੇ ਨਾਲ ਧੋਖਾ ਕੀਤਾ। ਓਏ ਉਹਨੇ ਮੂੰਹ ਬੱਧਾ, ਸਾਨੂੰ ਪਤਾ ਹੀ ਨਹੀਂ ਲੱਗਾ ਵੀ ਉਹ ਸਾਡਾ ਵਾ।
ਉਹ ਬਾਪੂ ਘਰ ਬੈਠਾ ਵਾਂ ਮਜੇ ਨਾਲ, ਬਾਹਰ ਨਹੀਂ ਪੱਕੀਆਂ ਖਵਾਲਦਾ ਕੋਈ ਵੀ, ਇਹ ਤੈਨੂੰ ਵਹਿਮ ਹੀ ਆ।
ਹੈਂ, ਚਲੋ ਜਿੱਥੇ ਸਾਡੇ ਕਰਮਾਂ 'ਚ ਸੀ, ਅਸੀਂ ਖਾ ਲੈਣੀ ਸੀ ਆਪੇ, ਤੁਹਾਨੂੰ ਕਾਹਦਾ ਫਿਕਰ, ਤੁਸੀਂ ਛੱਡ ਕੇ ਪੱਖੇ ਏਸੀ ਛੱਡ ਕੇ ਸੌ। ਹਾਂ,
ਆਹੋ ਏਦਾਂ ਕਹਿ ਲਿਆ ਕਰ ਪੱਖੇ ਅਸੀਂ ਛੱਡ ਕੇ ਸੌਂ, ਤਾਂ ਤੈਨੂੰ ਐਡਾ ਵੱਡਾ ਪੱਖਾ ਲਾ ਕੇ ਦਿੱਤਾ ਹੀ ਇੱਥੇ, ਏਸੀ ਥੱਲੇ ਨਾ ਮੈਂ ਜੁੜਿਆ ਜਾਣਾ।
ਓਏ ਉਹ ਬੱਤੀ ਆਉਂਦੀ ਹੋਵੇ ਤੇ ਤਾਂ ਵਾ ਨਾ, ਬੱਤੀ ਤੇ ਆਉਂਦੀ ਨਹੀਂ।
ਆਹੋ ਏਸੀ ਤੇ ਉਦਾਂ ਚੱਲਦੀ ਆ ਕਿ ਬੱਤੀ ਤੋਂ ਬਗੈਰ ਹੀ।
ਆ ਤੁਸੀਂ ਉਹ ਇਨਵੇਟਰ ਜੇ ਲੱਗੇ ਤਾਂ ਤੇ ਚਲੋ ਕਮਰਾ ਇੱਕ ਵਾਰ ਠੰਡਾ ਹੋ ਜਾਂਦਾ, ਮੁੜ ਕੇ ਪੱਖਾ ਠੰਡੀ ਹਵਾ ਦੇਈ ਜਾਂਦਾ। ਹਾਂ,
ਹੁਣ ਸੁਣ ਲਈ ਨਾ ਚੰਗੀ ਤਰ੍ਹਾਂ ਗੱਲ ਮੇਰੀ, ਹੁਣ ਨਾ ਖੇਚਲ ਕਰੀ ਬਾਹਰ ਨਹੀਂ ਜਾਣ ਦੀ।
ਹੁਣ ਨਾ ਹੁਣ ਨਹੀਂ ਲੱਭਣੇ ਅਸੀਂ ਤੁਹਾਨੂੰ। ਅਸੀਂ ਤੇ ਬਹੁ ਜਿੱਥੇ ਸਾਡਾ ਜੀ ਕਰੂਗਾ, ਅਸੀਂ ਸਾਡਾ ਜਿੱਥੇ ਜੀ ਕਰੂ ਅਸੀਂ ਜਾਣਾ ਹੀ।
ਬਾਪੂ ਟਿਕ ਜਾ, ਟਿਕ ਜਾ ਇੱਕ ਥਾਂ, ਜਿੱਥੇ ਕਿਤੇ ਜੀ ਕਰਦੇ ਤੈਨੂੰ ਦੱਸ ਕੇ ਜਾਵੀਂ।
ਤੇ ਗਏ ਆ, ਕੋਈ ਨਹੀਂ, ਚੰਗਾ ਦੱਸ ਕੇ ਜਾਣਾ।
ਆਹੋ ਜੇ ਅੱਗੇ ਅੱਗੇ ਹਰਕਤ ਕੋਈ ਕੀਤੀ ਨਾ ਮੁੜ ਕੇ ਨਾ ਕਿ ਲੱਤਾਂ ਨੂੰ ਸੰਗਲ ਪੈ ਜਾਣੇ ਹੀ ਹੋ।
ਆਹੋ ਇਹ ਕੰਮ ਰਹਿ ਗਿਆ, ਇਹ ਪਾ ਲੋ।
ਫਿਰ ਤੁਸੀਂ ਕਰਾਉਣੇ ਉਹੋ ਹੀ ਆ, ਹੁਣ ਮੈਨੂੰ ਦੇਖਦੇ ਲੱਛਣ ਤੁਹਾਡੇ।
ਆਹ ਕੋਈ ਨਹੀਂ, ਜਦੋਂ ਉੱਤੋਂ ਬੁਲਾਵਾ ਆ ਗਿਆ ਉਹਨੇ ਕਿਸੇ ਨੂੰ ਪੁੱਛਣਾ ਨਹੀਂ, ਨਾ ਤੈਨੂੰ ਪੁੱਛਣਾ ਨਾ ਮੈਨੂੰ ਪੁੱਛਣਾ।
ਉਹ ਜਦੋਂ ਉੱਤੋਂ ਆਜੂ ਫਿਰ ਤਾਂ ਕੋਈ ਗੱਲ ਹੀ ਨਹੀਂ, ਫਿਰ ਤਾਂ ਕੰਮ ਕਹਾਣੀ ਖਤਮ ਹੋ ਜਾਣੀ ਆ।
ਨਾ ਤੂੰ ਤਾਂ ਖੁਸ਼ ਹੋਣਾ, ਤੁਸੀਂ ਤੇ ਤੁਸੀਂ ਤੇ ਆਖਣਾ ਗਲੋਂ ਲੱਥਾ ਚੰਗਾ।
ਆਓ ਖੁਸ਼ ਹੋਣਾ ਵਾ,
ਆਹ, ਨਾ ਖਰਚੇ ਨੂੰ ਰੋਈ ਜਾਓ, ਖਰਚੇ ਨੂੰ ਰੋ, ਤੁਹਾਡੇ ਕੋਲ ਹੈ ਨਹੀਂ ਕੱਖ ਵੀ।
ਖਰਚਾ ਸਾਨੂੰ ਹੀ ਪੈਣਾ ਵਾ।
ਕੀ ਕਰਦੇ ਗੱਲਾਂ ਕਿੱਦਾਂ।
ਚਾਹ ਪੀਣੀ ਆ ਹੁਣ?
ਮੈਂ ਨਹੀਂ ਕੁਛ ਵੀ ਪੀਣਾ, ਬਥੇਰਾ ਦੁੱਧ ਪਿਆਲਤਾ ਤੂੰ ਮੈਨੂੰ, ਆ ਥੋੜਾ ਪਿਆ ਲਿਆ ਈ ਉਹ।
ਆਹੋ ਜਦੋਂ ਕੋਈ ਆ ਗਿਆ ਉਦੋਂ ਕਹਿਣਾ ਸਾਨੂੰ ਕੋਈ ਪੁੱਛਦਾ ਕਿਸੇ ਦਾ ਨਹੀਂ, ਤੇ ਜੇ ਪੁੱਛੀਏ ਤੇ ਮੁੜ ਕੇ ਏਦਾਂ ਮੁੰਡਾ ਬਣਾ ਮਿਹਣੇ ਮਾਰਨ।
ਹਾਂ, ਕਰਕੇ ਗੱਲਾਂ ਤੇ ਹੁਣ ਮੈਨੂੰ ਚਾਹ ਪੁੱਛਦਾ।
ਜੇ ਏਡਾ ਹੈਗਾ ਸੀ ਤੇ ਫੜ ਕੇ ਫੜੀ ਆਉਂਦਾ ਲੈ ਕੇ ਆ ਜਾਂਦਾ।
ਤੇ ਜੇ- ਜੇ ਲੈ ਆਵਾਂ ਤੇ ਤੂੰ ਕਹਿੰਦਾ ਵਾ ਕਿ ਮੈਂ ਸਕੰਜਵੀ ਪੀਣੀ ਸੀ।
ਉਹ ਤੈਨੂੰ ਮੈਂ ਉਹ ਉਦੋਂ ਆਨਾ ਬਸ ਕੰਜਮੀ ਪੀਣੀ ਜਦੋਂ ਮੈਂ ਠੀਕ ਹੁੰਦਾ, ਤੈਨੂੰ ਪਤਾ ਵੀ ਉਹਨੂੰ ਖੰਘ ਲੱਗੀ ਨਹੀਂ ਠੀਕ ਉਹ ਤੇ ਹੁਣ ਤੇ ਚਾਹ ਲੈ ਆਉਂਦਾ, ਫਿਰ ਘੁੱਟ ਡੱਫ ਲੈਂਦੇ ਅਸੀਂ ਵੀ।
ਚੱਲ ਲਿਆਉਣਾ ਵਾ।
ਹਾਂ ਲਿਆਉਣਾ ਵਾ।
ਬਸ ਤੂੰ ਨਾ ਮਿਹਣੇ ਮਾਰ ਦੂੰ ਹਟੀ ਕਿਤੇ।
ਹਾਂ, ਇਹਨਾਂ ਨੂੰ ਹੁਣ ਮਿਹਣੇ ਲੱਗਣੇ ਮੇਰੇ ਕੇ। ਹਾਂ ਚਲੋ ਕੋਈ ਨਹੀਂ, ਜਿੰਨੀ ਸਾਡੀ ਭੁ- ਉਮਰ ਓਨੀ ਭੋਗਣੀ ਆਈ। ਇਹ ਆ ਵੀ ਲਿਖਾ ਕੇ ਜਿਉਂ ਆਏ ਰੱਬ ਕੋਲੋਂ, ਉਹ ਰੱਬ ਨੇ ਵੱਧ ਲਿਖ ਦਿੱਤੀ ਆ ਕਿਤੇ, ਪਤਾ ਨਹੀਂ ਭੁਲੇਖਾ ਲੱਗ ਗਿਆ ਉਹਨੂੰ, ਵੱਧ ਲਿਖ ਗਿਆ ਉਹ। ਆ ਜਾਏਗਾ ਤੇ ਚੱਲ ਜੀਏਗਾ, ਕੀ ਕਰਨਾ ਇੱਥੇ, ਆ ਗੱਲਾਂ ਹੀ ਸੁਣਨੀਆਂ ਨੌਂ ਪੁੱਤਾਂ ਦੀਆਂ। ਹਾਂ ਹਾਂ ਹਾਂ।
ਇਹਦੀ ਵੀ ਕਟਾਈ ਜੀ ਕਰਨ ਵਾਲੀ ਹੋਈ ਹੈ ਤੇ ਉੱਤੋਂ ਆਉਂਦਾ ਪੈਣ ਡਿਆ।
ਹੂੰ।
ਜਨਾਬ, ਤੁਸੀਂ ਨਹਾ ਵੀ ਲਿਆ?
ਤੂੰ ਹੋਰ ਕੀ ਕਰਨਾ ਹੈ? ਨਹਾ ਧੋ ਕੇ ਬਹਿਨੇ ਮੈਂ ਨਾ।
ਮੈਂ ਮੈਂ ਨਾ ਦਾ ਕੰਮ ਹੀ ਕਰਵਾਉਣਾ ਸੀ ਤੁਹਾਡੇ ਕੋਲ। ਮੈਂ ਸੋਚਣ ਡਈ ਵੀ ਇਹਨਾਂ ਦੀ ਕਟਿੰਗ ਕੁਟਿੰਗ ਕਰ ਲੈਂਦੇ। ਉਹਦਾ ਕਿੱਡਾ ਸੋਹਣਾ ਹੋ ਗਿਆ ਵਾ ਇਹਦੇ ਅੱਗੇ। ਹੁਣ ਬਸ ਨਾ ਜਦੋਂ ਕਿਤੇ ਜਾਣਾ ਉਦੋਂ ਫੋਟੋ ਕਰਾਇਆ ਕਰਾਂਗੇ ਆਪਾਂ।
ਆ ਮੈਚਿੰਗ ਬੜੀ ਕੀਤੀ ਅੱਜ।
ਮੈਂ ਤੇ ਜੁੱਤੀ ਤੱਕ ਮੈਚਿੰਗ ਕਰਕੇ ਪਾਈ ਅੱਜ।
ਹਾਂ,
ਆਹੋ।
ਇਹ ਸੋਹਣੀ ਲੱਗਣ ਦੀ।
ਹੂੰ, ਮੈਂ ਕਿਹਾ ਘਰ ਦੀਆਂ ਤੇ ਜ਼ਿੰਮੇਵਾਰੀਆਂ ਮੁੱਕਣੀਆਂ ਹੀ ਹੈਨੀ ਆ। ਮਾਈ ਬੁੱਢੇ ਵਾਂਗੂ ਆਪਾਂ ਵੀ ਨਾ ਦੌੜ ਜਾਈਏ ਮਿਰਜ਼ੇ ਸਾਹਿਬੇ ਵਾਂਗੂ।
ਏਦਾਂ ਨਾ ਬੋਲਿਆ ਕਰ, ਫੇਰ ਵੀ ਮੇਰੀ ਮਾਤਾ ਵਾ।
ਹੂੰ, ਬੋਲਿਆ ਕਰ ਇੱਥੇ।
ਇੱਥੇ ਖਲੋ ਕੇ ਗੱਲਾਂ ਨਾ ਕਰੀ ਜਾਇਓ, ਉਹ ਪ੍ਰੇਮੀ ਜੋੜੀ ਦਾ ਧਿਆਨ ਵੀ ਰੱਖ ਲਿਓ ਕਿਤੇ।
ਧਿਆਨ ਹੀ ਆ ਪ੍ਰੇਮੀ ਦਾ ਤੁਸੀਂ ਰੱਖ ਲਿਓ ਤੇ ਪ੍ਰੇਮਿਕਾ ਦਾ ਮੈਂ ਰੱਖ ਲੈਨੀ ਆ। ਮੈਂ ਤਾਂ ਸਵੇਰ ਦੀ ਡਿਊਟੀ ਤੇ ਲੱਗੀ ਆ।
ਤੁਹਾਨੂੰ ਮਜ਼ਾਕ ਘੱਟ ਹੀ ਕਰਿਆ ਕਰੋ, ਸਾਡੇ ਮਾਂ ਪਿਓ ਆ।
ਹੂੰ, ਤੇ ਫਿਰ ਕੀ, ਅਸੀਂ ਕੀ ਕਹਿਣ ਦੇ ਆ? ਗੁੱਸੇ ਤੇ ਨਹੀਂ ਨਾ ਹੁੰਦੀਆਂ, ਪਿਆਰ ਦਾ ਹੀ ਮਜ਼ਾਕ ਵਾ।
ਲੈ
ਆਹੋ, ਉਹਦਾ ਵੇਖ ਲਾ, ਉਹਦਾ ਪਿਆਰ ਇਦਾਂ ਦਾ ਹੀ ਚਾਹੀਦਾ ਵਾ ਜਿਹੜਾ ਬੁਢਾਪੇ ਤੱਕ ਨਾਲ ਲਵੇ,
ਤੇ ਪਿਆਰ ਸੱਚਾ ਵਾ ਕਿ ਤੇ ਹੋਰ।
ਹਨਾ? ਆਹੋ, ਆਪਣਾ ਵੀ ਏਦਾਂ ਹੀ ਰਹੂਗਾ ਕਿ ਜਾਂ ਜਿਹੜੀ ਲੜਾਈ ਹੁੰਦੀ ਆ?
ਵੇਖੋ ਹੁਣ ਕੀ ਬਣਦਾ।
ਹੂੰ, ਝੱਟ ਹੀ ਕਹਿ ਦਿੰਦਾ ਤਲਾਕ ਤਲਾਕ ਤਲਾਕ।
ਅਸੀਂ ਕਿਹੜੇ ਉਹ ਦੂਜੇ ਮੁਸਲਮਾਨ ਫੈਮਿਲੀ ਚੋਂ ਆ ਕਿ ਅਸੀਂ ਝੱਟ ਤਲਾਕ ਹੋ ਜਾਣਾ।
ਤੇ ਜੇ ਹੁੰਦੇ ਤੇ ਹੁਣ ਤੱਕ ਹੋ ਵੀ ਜਾਣਾ ਸੀਗਾ।
ਹਾਂ
ਹੂੰ, ਫਿਰ ਤਾਂ ਕੰਮ ਹੀ ਸੌਖਾ ਸੀਗਾ।
ਹਾਂ, ਤੇ ਆਹ ਮਾਲੀ ਨੂੰ ਕਰ ਲੈਣਾ ਫੋਨ ਘਾਹ ਕੱਟਣ ਵਾਸਤੇ।
ਮਾਲੀ ਨੂੰ ਕਹਤਾ ਦੋਵੇਂ ਜਾਣੇ ਕਟਾਉਣੇ ਆ।
ਦੋਵੇਂ ਕਿਦਾਂ ਆਹ ਕਿੰਨਾ ਚੜਿਆ ਵਾ ਹੁਣ।
ਮੈਂ ਘਾਹ ਪੁੱਟਦੀ ਆ ਤੇ ਤੁਸੀਂ ਕਟਿੰਗ ਕਰ ਲਓ ਇਹਦੀ। ਜ਼ਰੂਰੀ ਪੰਜ ਸੌ ਰੁਪਈਆ ਨੂੰ ਦੇਣਾ ਵਾ? ਕਿਤੇ ਕੰਮ ਕਰ ਲਿਆ ਕਰੋ।
ਉਹ ਮਸ਼ੀਨ ਨਾਲ ਵੱਢਿਆ ਜਾਣਾ ਦੂਜਾ।
ਚੱਲ ਕੋਈ ਨਹੀਂ, ਉਹਦੇ ਵਾਸਤੇ ਕਰ ਲਾਂਗੇ।
ਮੁੜ ਕੇ ਬੰਦਾ ਫੋਟੋ ਫੋਟੋ ਖਿੱਚ ਲੈਂਦਾ, ਸੈਲਫੀ ਸੁਲਫੀ।
ਮੈਂ ਕਿਹਾ ਜੇ ਕਿਤੇ ਨਾ ਸਾਡੀ ਵੱਡੀ ਦੀ ਸਾਡੇ ਨਾਲ ਬਣਦੀ ਹੁੰਦੀ ਨਾ, ਇਹਨੂੰ ਕਹਿਣਾ ਸੀਗਾ ਸਾਡੀ ਫੋਟੋ ਖਿੱਚ ਦੇ, ਤੇ ਨਾਲੇ ਇੱਕ ਅੱਧੀ ਉਹਦੇ ਨਾਲ ਕਰਵਾਉਣੀ ਸੀਗੀ ਫੋਟੋ।
ਤੇ ਬਣਾ ਕੇ ਰੱਖ ਲਿਆ ਕਰ, ਫਿਰ ਕੀ ਆ।
ਹੈ ਨੀ ਬਣਦੀ ਹੁਣ ਤੇ।
ਤੇ ਚਲ।
ਉਹ ਵੇਖੋ ਬੱਦਲ ਕਿੱਡਾ ਸੋਹਣਾ ਵਾ।
ਹੂੰ।
ਕਿੰਨਾ ਸੋਹਣਾ ਲੱਗਣ ਡਿਆ ਈ ਆ। ਉਹਦਾ ਕੁਦਰਤ ਵੀ ਮੈਂ ਕਹਿੰਨੀ ਨਾ ਸਮਝ ਤੋਂ ਬਾਹਰ ਹੀ ਆ।
ਆਹੋ, ਅੱਜ ਜਾਈ ਨਾ ਕੁੱਲੂ ਮਨਾਲੀ ਤਾਂ ਹੇਮਕੁੰਟ ਸਾਹਿਬ ਜਾਈ, ਉੱਥੇ ਬਰਫ਼ ਬੜੀ ਹੁੰਦੀ ਹੈ।
ਹੂੰ ਹੇਮਕੁੰਟ ਸਾਹਿਬ ਮੈਂ ਜਦੋਂ ਮੈਨੂੰ ਲੈ ਕੇ ਨਹੀਂ ਗਏ ਤੁਸੀਂ, ਉਹ ਤੇ ਮੈਂ ਤੁਹਾਨੂੰ ਕਹੀ ਜਾਨੀ ਆ ਵੀ ਆਹ ਨਹੀਂ ਜ਼ਿੰਮੇਵਾਰੀਆਂ ਮੁੱਕਣੀਆਂ ਏਦਾਂ, ਨਿਕਲੀਏ ਚਾਰ ਕੁ ਦਿਨ ਕਿਤੇ।
ਉੱਥੇ ਬੜੇ ਮੈਂ ਕਿਹਾ ਤੀਰਥ ਹੋ ਗਿਆ ਈ ਗੁਰਦੁਆਰੇ ਨਾਲ ਕਰੀਏ ਹਾਂ।
ਜ਼ਿੰਮੇਵਾਰੀਆਂ ਨਹੀਂ ਮੁੱਕਣੀਆਂ, ਇਹ ਵਧਣੀਆਂ ਵਾ ਸਗੋਂ। ਅਸੀਂ ਵੀ ਕਹਿੰਦੇ ਹੁੰਦੇ ਸੀ ਸਾਡੇ ਨਿਆਣੇ ਨਿੱਕੇ ਆ, ਵੱਡੇ ਹੋ ਜਾਣ, ਅਸੀਂ ਉੱਥੇ ਜਾਵਾਂਗੇ, ਉੱਥੇ ਜਾਵਾਂਗੇ। ਵੱਡੇ ਹੋਏ, ਵਿਆਹਾਂ ਦੇ ਫਿਕਰ, ਵਿਆਹੇ, ਫੇਰ ਰੱਬ ਨੇ ਗਾੜੀ ਬੱਚੇ ਦਿੱਤੇ, ਫੇਰ ਆਖੀਦਾ ਨਹੀਂ ਹੁਣ ਨਹੀਂ ਕਿਤੇ ਜਾਣਾ, ਨਿੱਕੇ ਨਿੱਕੇ ਨਿਆਣੇ ਤੇ ਮੂਲ ਨਾਲੋਂ ਵਿਆਜ ਪਿਆਰੇ। ਤੇ ਹੁਣ ਹੁਣ ਤੁਸੀਂ ਤੇ ਮਾਰਦੇ ਜੇ ਗੱਲਾਂ ਵੀ ਜ਼ਿੰਮੇਵਾਰੀਆਂ, ਸਾਨੂੰ ਤੇ ਤੁਸੀਂ ਬਣਾਤਾ ਜੇਲ੍ਹ ਖਾਨਾ ਤੇ ਸਾਡਾ ਪਾਤਾ ਵਿਛੋੜਾ, ਤੇ ਤੁਸੀਂ ਕਿੱਧਰ ਭਾਲਦੇ ਜੇ ਸੁੱਖ? ਇਹ ਏਦਾਂ ਹੀ ਇੱਕ ਮੁੱਕੀ ਚੁੱਕ ਲੋ ਦੂਜੀ ਤਿਆਰ, ਇੱਕ ਮੁੱਕੀ ਚੁੱਕ ਲੋ ਦੂਜੀ ਤਿਆਰ।
ਵੇਖ
ਮਾਤਾ ਵੇਖ ਆ ਪਹਿਲਾਂ ਸੂਟ ਵੇਖ ਕਿੱਡਾ ਸੋਹਣਾ ਪਾਇਆ ਕਿ ਹੈਗਾ ਕੋਈ ਵੱਟ।
ਇਹਨੇ ਨੀ ਖੁਸ਼ ਹੋਣਾ, ਇਹਨਾਂ ਦੇ ਸਾਰੀ ਉਮਰ ਘਰ ਵਿਹਾਰੀ ਨੀ ਮੁੱਕਣੇ ਤੇ ਹਜੇ ਦੀ ਇਹਨਾਂ ਸਿਰ ਜ਼ਿੰਮੇਵਾਰੀਆਂ, ਸਾਰੇ ਤੇ ਜ਼ਿੰਮੇਵਾਰੀਆਂ ਅਸੀਂ ਆਪਣੇ ਸਿਰ ਚੁੱਕੀਆਂ ਵਾ।
ਵੇ ਪੁੱਤ ਤੂੰ ਨਾ ਮੈਨੂੰ ਕੁਛ ਵੀ ਕਹਿ, ਇਹ ਸੂਟ ਮੈਨੂੰ ਕਿਤੇ ਇਹਨੇ ਪ੍ਰੈਸ ਨਹੀਂ ਕਰਕੇ ਦਿੱਤਾ। ਇਹ ਜਦੋਂ ਇਹਨੇ ਧੋਤਾ ਸੀ ਨਾ, ਮੈਂ ਏਦਾਂ ਮੰਜੀ ਤੇ ਬਹਿ ਕੇ ਜੋੜਿਆ ਤੇ ਏਦਾਂ ਕਰ ਕਰਕੇ ਏਦਾਂ ਕਰ ਕਰਕੇ ਸਾਫ਼ ਕਰਕੇ ਤੇ ਮੈਂ ਏਦਾਂ ਆਪਣੇ ਸਿਰਹਾਣੇ ਥੱਲੇ ਰੱਖ ਲਿਆ ਸੀ।
ਮਾਤਾ ਤੂੰ ਤੇ ਚੁੱਪ ਹੀ ਰਹਿ ਨਾ, ਜੋ ਗੱਲਾਂ ਤੂੰ ਗੱਡੀ 'ਚ ਕੀਤੀਆਂ ਨਾ ਬਗਾਨਾ ਬੰਦਾ ਸਮਝ ਕੇ ਮੈਨੂੰ ਮੈਨੂੰ ਤੇ ਸ਼ਰਮ ਆਉਂਦੀ ਦੱਸਦਿਆਂ ਵੀ।
ਹੂੰ ਵੇਖ ਲੈ, ਕੰਮ ਤੇ ਫੇਰ ਉਹੀ ਕਰਨ ਦੀ ਆ ਵੀ ਮੈਂ ਚੁਗਲੀਆਂ ਲਾ ਦਾਂ ਤੇ ਇਹ ਫੜ ਲੈ ਇਹਦੀ ਗੁੱਤਨੀ ਤੇ ਘੁਮਾ ਦੇ ਇੱਥੇ।
ਹਾਏ ਵੇ ਪੁੱਤ, ਤੂੰ ਤੇ ਨਾ ਹੀ ਟੱਕਰਦਾ ਤੇ ਚੰਗਾ ਹੀ, ਸਾਨੂੰ ਦਫਾ ਹੋ ਲੈਣ ਦੇਣਾ ਸੀ।
ਹਾਂ ਆਹੋ ਇਹ ਮਿਰਜ਼ਾ ਸਾਹਿਬਾ ਤੇ ਜਾਂਦੇ।
ਆਹੋ, ਤੁਸੀਂ ਤਾਂ ਜਾਂਦੇ ਨਾ ਫਰਾਰ ਹੁੰਦੇ।
ਹੂੰ
ਸਾਨੂੰ ਤੇ ਫੇਰ ਤੁਸੀਂ ਉਸੇ ਜੇਲ੍ਹ ਖਾਨੇ 'ਚ ਲਿਆ ਕੇ ਵਾੜਤਾ। ਕਿੱਥੇ ਆ ਤੁਹਾਡਾ ਪਿਓ ਹੁਣ?
ਤੇ ਕੱਲ ਜੇ ਦੀ ਕੱਲ ਕਾਬੂ ਨਾ ਨਾ ਹੁੰਦੇ ਤਾਂ ਅੱਜ ਅਖਬਾਰਾਂ 'ਚ ਖਬਰ ਆਉਣੀ ਪ੍ਰੇਮੀ ਜਿਹੜਾ ਫਰਾਰ ਹੋ ਗਿਆ।
ਹਾਏ ਵੇ ਪੁੱਤ, ਮੈਨੂੰ ਸ਼ਰਮ ਆਉਂਦੀ ਆ ਏਦਾਂ ਤੂੰ ਗੱਲਾਂ ਕਰਦਾ ਮੇਰਾ।
ਹੂੰ
ਤੇ ਸਾਨੂੰ ਸ਼ਰਮ ਨਹੀਂ ਆਉਂਦੀ ਜੇ ਕੋਈ ਬੰਦਾ ਬਗਾਨਾ ਹੁੰਦਾ, ਕੋਈ ਰਿਸ਼ਤੇਦਾਰ ਹੁੰਦਾ, ਗੱਡੀ ਵਾਲਾ ਕੋਈ, ਤੇ ਫੇਰ
ਨੀ ਮੰਜੀ ਲਿਆ ਕੇ ਹੀ ਡਾਹ ਦੇ ਕਿ ਏਦਾਂ ਹੀ ਗੱਲਾਂ ਕਰੀ ਜਾਣੀਆਂ ਵਾ।
ਇਹਨਾਂ ਦੇ ਨੀ ਸਾਰੀ ਉਮਰ ਇਹਨਾਂ ਦਾ ਕੰਮਕਾਰ ਨੀ ਮੁੱਕਣਾ, ਇਹਨਾਂ ਨੇ ਸੁਣਾ ਮੈਨੂੰ ਦੇਈ ਜਾਣੇ ਆ, ਮਗਰੋਂ ਤੋੜੀ ਕਾਹੇ ਦੇ ਨੀ ਇਹੋ ਜਿਹੇ ਪ੍ਰੈਸ ਨੀ ਕਰਕੇ ਦਿੰਦੀ। ਮੈਂ ਕਿਹੜੇ ਪ੍ਰੈਸ ਕਰ ਕਰ ਪਾਏ ਆਵੇ, ਮੇਰੀ ਤੇ ਲਾਈਨਿੰਗ ਵੀ ਓਦਾਂ ਹੀ ਪਈ ਆ।
ਨੀ ਭੈਣਾ,
ਆਹੋ
ਮੰਜੀ ਡਾਉਣੀ ਤੇ ਡਾ ਦੇ, ਪਰ ਬੂਹਾ ਮਾਰ ਕੇ ਰੱਖੀ, ਬਾਪੂ ਵੱਲ ਨਾ ਜਾਏ, ਇਹਨਾਂ ਫੇਰ ਫਰਾਰ ਹੋ ਜਾਣਾ ਈ ਓ।
ਹਾਏ ਵੇ ਮੈਂ ਤੇ ਕਿਤੇ ਸਵੇਰ ਦਾ ਉਹਨੂੰ ਵੇਖਿਆ ਹੀ ਨਹੀਂ ਆ, ਹੈਗਾ ਵੀ ਆ ਕਿ ਨਹੀਂ, ਕਿੱਥੇ ਆ ਉਹ?
ਜਦੋਂ ਹੋਇਆ ਨਾ ਇਹਨੂੰ ਕੁਛ ਪਤਾ ਲੱਗ ਜਾਣਾ ਵਾ, ਚੀਓ ਵਾਟ ਪੈ ਜਾਣਾ ਵਾ ਇੱਥੇ। ਗੱਲਾਂ ਮਾਰਦੀ ਆ।
ਹਾਏ ਨੀ, ਮੈਂ ਤੇ ਓਦਾਂ ਹੀ ਪੁੱਛ ਲਿਆ ਵੇ ਮਨਜੋਤ ਵੀ ਮੈਨੂੰ ਦਿਖਿਆ ਨੀ, ਤੇ ਮਰਿਆ ਹੀ ਭਾਲਦੀਆਂ ਈ ਓ। ਆਂਦੀਆਂ ਮੰਜਾ ਵਿਹਲਾ ਹੋਵੇ, ਵਿਹੜਾ ਵਿਹਲਾ ਹੋਵੇ। ਇਹਨਾਂ ਰੋਣਾ, ਇਹਨਾਂ ਨੇ ਤੇ ਸ਼ੁਕਰ ਮਨਾਉਣਾ ਵਾ। ਇਹਨਾਂ ਦੀਆਂ ਤੇ ਅੱਖਾਂ 'ਚ ਤੋੜ ਮਾਰ ਦੋ ਨਾ, ਇਹਨਾਂ ਦੇ ਤਾਂ ਅੱਖਾਂ 'ਚੋਂ ਪਾਣੀ ਨਹੀਂ ਆਉਣਾ। ਤੇ ਗੱਲਾਂ ਵੇਖ ਲਾ ਕਿੰਨੀਆਂ ਕਰਕੇ ਗਈ, ਸਮਝਾ ਲਾ ਇਹਨੂੰ ਕੁਛ।
ਮੈਂ ਤਾਂ ਘੱਟ ਤੂੰ ਵੀ ਹੈ ਨਹੀਂ ਆ। ਚੱਲ ਮੈਂ ਲਗਾਉਂਦਾ ਮੰਜਾ ਤੇ ਬਹਿ ਜਾ ਇੱਥੇ, ਤੇ ਬਾਹਰ ਨਾ ਜਾਈਂ।
ਮੰਜੇ ਇਹਨਾਂ ਨੇ ਕਿੱਥੋਂ ਡਾਹ ਕੇ ਦੇਣੇ ਆ? ਇਹਨਾਂ ਨੇ ਤੇ ਸਾਨੂੰ ਰਿੜਕ ਰਿੜਕ ਕੇ ਮਾਰਨਾ ਵਾ। ਹਾਏ, ਸਾਨੂੰ ਨਾ ਟੱਕਰਦਾ ਗੱਡੀ ਲੈ ਕੇ, ਅਸੀਂ ਆਹ ਘਰ ਦੀਆਂ ਦਲੀਜਾਂ ਨਹੀਂ ਲੰਘਣੀਆਂ, ਅਸੀਂ ਨਹੀਂ ਇੱਥੇ ਆਉਣਾ। ਆਪੇ ਇਹਨਾਂ ਦੇ ਸਿਰ 'ਚ ਸਵਾਹ ਪੈਂਦੀ ਤੇ ਇਹਨਾਂ ਨੂੰ ਪਤਾ ਲੱਗ ਜਾਂਦਾ। ਗਾੜੀ ਵੀ ਆਪਣੇ ਨਿਆਣਿਆਂ ਨੂੰ ਦੱਸਦੇ ਵੀ ਪੁੱਤ, ਅਸੀਂ ਏਦਾਂ ਕਰਦੇ ਰਹੇ ਆ ਤੇ ਤੁਸੀਂ ਨਾ ਸਾਡੇ ਨਾਲ ਏਦਾਂ ਕਰਿਓ। ਹਾਏ ਰੱਬਾ, ਬੜੀ ਜ਼ਬਾਨ ਜ਼ਬਾਨ Manpreet.